ਇਹ ਮਾਸਟਰਮਾਈਂਡ ਹੈ।
ਮੇਰਾ ਐਸੇ ਬੜਾ ਬਾਬੂ ਮੇਰਾ ਇੱਥੇ ਬੜਾ ਬਾਬੂ ਮੇਰਾ ਮੋਬਾਈਲ ਬੜਾ ਬੜਾ ਮੋਬਾਈਲ
जी, वो वो आपने फोन कर दिया तो वो सारा काम खराब हो गया, ट्रेन चला गया।
ਮੇਰਾ ਮੋਬਾਈਲ ਮੋਬਾਈਲ ਲਾਂਗੇ ਬਾਬੂ ਮੋਬਾਈਲ।
ਹਾਂਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਕਾਲੇ ਘਣਪੁਰ ਹੈ ਜੀ। ਹਾਂਜੀ।
ਸਰ, ਜਿਹੜੇ ਆ ਬ- ਬਾਲ ਜਿਹੜੇ ਮੰਗਤੇ ਭਿਖਾਰੀ ਰਸਤੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਜਿਸ ਅਹ, ਤੁਹਾਡੀ ਟੀਮ ਨੇ ਤੇ ਹੋਰ ਵੀ ਲੋਕਾਂ ਨੇ, ਸਮਾਜ ਸੇਵਕਾਂ ਨੇ ਤੇ ਪੁਲਿਸ ਨੂੰ ਕਰਾਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਅੱਜ ਨਾ ਸਵੇਰ ਦੇ ਸੱਤ ਵਜੇ ਦੇ ਆਣ ਕੇ ਤੇ ਇੱਥੇ ਨਾ ਇਹਨਾਂ ਦਾ ਧਿਆਨ ਰੱਖਣ ਡਏ ਸੀ, ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਕਰੋ, ਠੀਕ ਹੈ। ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ। ਉਹਦੇ ਵਿੱਚ ਕੀ ਹੈ, ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ। ਅਸੀਂ ਸਵੇਰ ਤੋਂ ਧਿਆਨ ਰੱਖੋ, ਪਤਾ ਕੀ ਕਰਦਾ ਸੀ? ਪਹਿਲਾਂ ਸਵੇਰੇ ਉਹ ਲਿਆਇਆ, ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ। ਤੇ ਉਹ ਕੀ ਕਰਦਾ ਸੀ? ਕਦੀ ਪਾਣੀ, ਕਦੀ ਰੋਟੀ, ਤੇ ਆਪ ਉਹਨੇ ਪਕਾਨੇ ਲਾਏ ਸੀ ਉੱਥੇ। ਸੋ ਇੱਥੇ ਮਕਸਦ ਸਾਡਾ ਇਹ ਸੀ ਕਿ ਵੇਖੋ, ਠੀਕ ਆ, ਜਮ ਜਮ ਕਮਾਓ, ਅਸੀਂ ਨਹੀਂ, ਵੇਖੋ ਗਰੀਬ ਆ ਵਿਚਾਰੇ, ਅਸੀਂ ਇਹ ਨਹੀਂ ਕਹਿੰਦੇ, ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ। ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ, ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਉਹ ਮੰਗਤੇ ਆਉਂਦੇ ਸੀ, ਉਹ ਤਾਂ ਇਹੀ ਸਮਝਦੇ ਸੀ ਵੀ ਅੰਮ੍ਰਿਤਸਰ ਦੇ ਮੰਗਤੇ ਆ। ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ, ਵਰਲਡ ਦੇ ਵਿੱਚ ਗੱਲ ਹੈ।
ਇਸ ਨੂੰ ਪਵਿੱਤਰ ਗੁਰੂ ਨਗਰੀ, ਪਵਿੱਤਰ ਧਰਤੀ ਹੈ, ਇੱਥੇ ਇਸ ਤਰ੍ਹਾਂ ਦੇ ਕੰਮ ਹੋਣੇ ਕਿੰਨੀ ਕੁ?
ਬਿਲਕੁਲ, ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ। ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ, ਉੱਥੇ ਹੀ ਮੇਨ ਜਦੋਂ ਐਂਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ, ਉਹ ਸਾਡਾ ਬਹੁਤ ਜ਼ਿਆਦਾ ਗਲਤ, ਸਾਨੂੰ ਦੁੱਖ ਹੁੰਦਾ ਸੀ ਇਹ। ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ, ਇਹਨਾਂ ਦੇ ਆਧਾਰ ਕਾਰਡ ਵੇਖ ਕੇ ਇਹ ਜਿੱਥੋਂ ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ। ਤੇ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ, ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ, ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਅਸੀਂ ਕੀਤਾ। ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹਾਂ, ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ। ਸੋ ਮੁੱਕਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋਹੜ ਨੇ ਛੋਟੇ ਛੋਟੇ, ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਇਕੱਲੀ ਸਾਡੀ ਨਹੀਂ ਆ। ਹਾਂਜੀ।
हाँ जी सर, अपना नाम तो बताइए।
ਮੇਰਾ ਨਾਮ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
अभी क्या कार्रवाई की गई है सर?
ਅੱਜ ਅਸੀਂ ਆਪਣੇ ਜੀਵਨ ਜੋਤ ਪ੍ਰੋਜੈਕਟ ਅਧੀਨ ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਅਹ ਜਿਹੜੀ ਬਾਲ ਭਿੱਖਿਆ ਨਿਯੰਤਰਣ ਰੇਡਾਂ ਚੱਲ ਰਹੀਆਂ ਸੀ, ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ। ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਬਾਲ ਭਿੱਖਿਆ ਜੇ ਪੇਰੈਂਟਸ ਮੰਗਵਾ ਰਹੇ ਨੇ ਤੇ ਇੱਥੇ ਆ ਕੇ ਰੈਸਕਿਊ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ। ਸਮਾਜ ਸੇਵੀ ਸਾਡੇ ਨਾਲ ਆਏ ਆ, ਸਾਰੇ ਇਹਨਾਂ ਸਹਿਯੋਗ ਕੀਤਾ। ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਸਾਨੂੰ ਤੰਗ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਤੇ ਹੁਣ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ।
ਹੂੰ
ਅੱਗੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ, ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੁਣ ਥਾਣੇ ਪਹੁੰਚੇ ਹੋ, ਕੀ ਕਾਰਵਾਈ ਹੋਈ?
ਥਾਣੇ ਕੀਤੀ, ਇਹਦੇ ਜਾ ਕੇ ਡੀਡੀਆਰ ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਕਿ ਬੱਚੇ ਰੈਸਕਿਊ ਕੀਤੇ ਆ ਜਾਂ ਬਸ ਇਹ ਜਸਟ ਇਨਫੋਰਮੇਸ਼ਨ ਦਿੱਤੀ।
ਹੂੰ ਤੇ ਕਿੰਨੇ ਬੱਚੇ ਕਾਬੂ ਕੀਤੇ ਗਏ ਤੁਹਾਡੇ?
ਇਹਦੇ ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ, ਦੋ ਬੱਚੇ, ਦੋ ਔਰਤਾਂ ਤੇ ਇੱਕ ਆਦਮੀ ਹੈ।
ਹਾਂਜੀ, ਕੋਈ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਮੌਕੇ ਤੇ ਬਰਾਮਦ ਹੋਇਆ?
ਹਾਂ, ਇਹ ਇਹਨਾਂ ਜਾ ਕੇ ਇਨਕੁਆਇਰੀ ਦਾ ਪਾਰਟ, ਉੱਥੇ ਜਾ ਕੇ ਬਾਲ ਭਲਾਈ ਕਮੇਟੀ ਪਤਾ ਕਰਾਂਗੇ। ਜੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਤੇ ਇਹਨਾਂ ਦਾ ਦੇਖਾਂਗੇ ਕੀ ਹੈਗਾ।
ਹੂੰ
ਜੇ ਨਹੀਂ ਹੈਗੇ, ਡੀਐਨਏ ਟੈਸਟ ਲਿਖਾਂਗੇ, ਠੀਕ ਹੈ। ਜੇ ਡੀਐਨਏ ਪੋਜ਼ਿਟਿਵ ਆ ਗਿਆ, ਫਿਰ ਇਹਨਾਂ ਨੂੰ ਸਟੋਰ ਕਰ ਦਾਂਗੇ ਨਾ ਆਪੇ ਭੇਜ ਦੇ। ਜੇ ਨਹੀਂ ਆਇਆ ਤੇ ਫਿਰ ਐਫ ਆਈ ਆਰ ਦੇ ਹੁਕਮ ਦੇ ਦਿੱਤੇ ਜਾਣਗੇ, ਠੀਕ ਹੈ।
ਹੂੰ।
ਸਰ ਸਰ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਜੀ?
ਜੇ ਕਿ ਬੱਚਾ ਤਾਂ ਇਹ ਲਗਾਤਾਰ ਤਾਂ ਜਾਰੀ ਹੈ, ਕਾਫੀ ਸਮੇਂ ਤੋਂ ਲਗਾਤਾਰ ਜਾਰੀ। ਉਹ ਤਿੰਨ ਸੱਤ ਨੂੰ ਇੱਕ ਐਫ ਆਈ ਆਰ ਕਰੀ ਨਿਰਮਲ ਦੇਵੀ ਦੇ ਸੰਬੰਧ ਵਿੱਚ ਐਫ ਆਈ ਆਰ ਕੀਤੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਤੋਂ ਬਾਅਦ ਕਰਦੇ ਹੋਏ ਕਾਰਵਾਈ ਕਰਦੇ ਨਿਰੰਤਰ ਚੱਲਣਗੇ ਰੇਡਾਂ।
ਇਹ ਮਾਸਟਰਮਾਈਂਡ ਹੈ।
अरे ये जनाब मेरा मेरा ऐसे बड़ा बाबू मेरा इतना खान करो इसमें।
फोन बंद करके चालू किया।
बाबू मेरा मोबाइल पड़ा, वो जाल के अंदर पड़ा मोबाइल बाबू।
जी, वो चल चल रहा था, वो आपने फोन कर दिया तो वो सारा काम खराब हो गया, ट्रेन चला गया।
मेरा मेरा मोबाइल मोबाइल लांग बाबू, मोबाइल मेरा।